ਇਸ ਸਮੇਂ ਦੀ ਅਹਿਮ ਖਬਰ ਹੈ, ਜੁੜੀ ਹੋਈ ਹੈ Gurdas Maan ਸਾਹਿਬ ਦੇ ਨਾਲ। ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਨੇ Gurdas Maan. 25 ਲੱਖ ਰੁਪਏ ਉਹਨਾਂ ਦੇ ਵੱਲੋਂ ਦੇਣ ਦਾ ਐਲਾਨ ਕੀਤਾ ਗਿਆ ਹੈ। ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ 25 ਲੱਖ ਰੁਪਏ ਦੇਣ ਦਾ ਫੈਸਲਾ ਕੀਤਾ ਹੈ Gurdas Maan ਸਾਹਿਬ ਨੇ। ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜ਼ਰੂਰੀ ਦਵਾਈਆਂ ਵੀ ਉਹਨਾਂ ਦੇ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ ਮੁਹੱਈਆ ਕਰਵਾਈਆਂ ਜਾਣਗੀਆਂ। Gurdas Maan ਸਾਹਿਬ ਲੋਕਾਂ ਨੂੰ ਵੀ ਅਪੀਲ ਕਰ ਰਹੇ ਨੇ ਕਿ ਵੱਧ ਤੋਂ ਵੱਧ ਇਸ ਸਮੇਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਵੇ। ਡੈਫੀਨਿਟਲੀ ਇੱਕ ਬਹੁਤ ਵੱਡਾ ਨਾਮ ਹੈ ਪੰਜਾਬ ਦੇ ਵਿੱਚ ਮਾਨ ਸਾਹਿਬ, ਔਰ ਇਸ ਤਰੀਕੇ ਦੀ ਉਮੀਦ ਡੈਫੀਨਿਟਲੀ ਮਾਨ ਸਾਹਿਬ ਤੋਂ ਜਾਂ ਉਹਨਾਂ ਵਰਗੇ ਜਿਹੜੇ ਲੈਜੈਂਡਸ ਨੇ, ਹਰ ਕੋਈ ਇਸ ਸਮੇਂ ਕਰ ਰਿਹਾ ਹੈ ਕਿ ਜਿਹੜੇ ਸਮਰੱਥਾ ਰੱਖਦੇ ਨੇ ਦਾਨ ਕਰਨ ਦੀ, ਖਾਸ ਤੌਰ ਤੇ ਇਸ ਸਮੇਂ ਲੋਕਾਂ ਤੱਕ ਰਾਹਤ ਪਹੁੰਚਾਉਣ ਦੀ। ਔਰ ਇਹ 25 ਲੱਖ ਇੱਕ ਵੱਡੀ ਅਮਾਉਂਟ ਡੈਫੀਨਿਟਲੀ ਹੈਗੀ ਹੈ। ਉਮੀਦ ਕਰਦੇ ਹਾਂ ਕਿ ਲੋਕਾਂ ਤੱਕ ਪਹੁੰਚੇ। ਇਸ ਸਮੇਂ ਹਰ ਚੀਜ਼ ਦੀ ਜ਼ਰੂਰਤ ਹੈ। ਜਿਨ੍ਹਾਂ ਦੇ ਘਰ ਬਾਰ ਸਭ ਬਹਿ ਗਏ, ਤੁਸੀਂ ਸੋਚ ਕੇ ਦੇਖੋ ਕਿ ਜਦੋਂ ਤੁਹਾਨੂੰ ਸਮਾਨ ਚੁੱਕਣ ਦਾ ਵੀ ਮੌਕਾ ਨਾ ਮਿਲੇ, ਰੱਬ ਨਾ ਕਰੇ ਕਿਸੇ ਨਾਲ ਅਜਿਹਾ ਹੋਵੇ, ਪਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਤਰੀਕੇ ਨਾਲ ਹੋਇਆ ਕਿ ਪਾਣੀ ਆ ਰਿਹਾ ਸੀ, ਲੱਗਿਆ ਕਿ ਨਹੀਂ ਨਹੀਂ ਕੋਈ ਬਹੁਤਾ ਨਹੀਂ ਹੈ, ਪਰ ਦੇਖਦੇ ਦੇਖਦੇ ਉਹ 5, 6, 7 ਫੁੱਟ ਹੋ ਗਿਆ, ਯਾਨੀ ਕਿ ਤੁਹਾਨੂੰ ਸਮਾਨ ਚੁੱਕਣ ਦਾ ਮੌਕਾ ਨਹੀਂ ਮਿਲਿਆ। ਬਹੁਤ ਸਾਰੇ ਲੋਕਾਂ ਨੂੰ ਅਸੀਂ ਸੁਣਿਆ ਜਿਹੜੇ ਕਹਿ ਰਹੇ ਨੇ ਕਿ ਅਸੀਂ ਤਾਂ ਜੀ ਬਸ ਆਪਣੇ ਜਿਹੜੇ ਕਾਗਜ਼ ਪਏ ਸੀ ਉਹੀ ਚੁੱਕ ਸਕੇ, ਸਾਡੇ ਤੋਂ ਨਾ ਕੋਈ ਰਾਸ਼ਨ ਚੁੱਕਿਆ ਗਿਆ ਨਾ ਕੋਈ ਹੋਰ, ਤੁਸੀਂ ਬੈੱਡ ਸੋਫੇ ਤਾਂ ਭੁੱਲ ਹੀ ਜਾਓ ਕਿ ਚੱਕ ਕੇ ਅਸੀਂ ਪਹਿਲੇ ਫਲੋਰ ਤੇ ਲੈ ਜਾਂਗੇ। ਤਾਂ ਸਭ ਕੁਝ ਬਰਬਾਦ ਹੋਇਆ, ਕੱਪੜੇ ਉਹਨਾਂ ਦੇ ਘਰ ਦੇ ਬਰਤਨ, ਸਿਲੰਡਰ ਵਹਿ ਜਾਂਦੇ ਨੇ, ਪਸ਼ੂ ਜਿਹੜਾ ਚਾਰਾ ਉਹਨਾਂ ਦੇ ਲਈ ਤੂੜੀ ਵਾਲਾ ਕਮਰਾ ਬਣਾਇਆ ਹੁੰਦਾ ਉਹ ਪੂਰਾ ਪਾਣੀ ਦੇ ਨਾਲ ਭਰ ਗਿਆ, ਉਹ ਕਿਸੇ ਕੰਮ ਦੀ ਨਹੀਂ ਰਹੀ ਤੂੜੀ। ਇਨਫੈਕਟ ਜਿੱਥੋਂ ਪਾਣੀ ਨਿਕਲਿਆ ਵੀ ਆ ਉੱਥੇ ਵੀ ਬਰਬਾਦੀ ਦੇ ਨਿਸ਼ਾਨ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ। Gurdas Maan ਸਾਹਿਬ ਦੀ ਸ਼ਲਾਘਾ ਬਣਦੀ ਹੈ, 25 ਲੱਖ ਰੁਪਇਆ ਉਹਨਾਂ ਨੇ ਸੀਐਮ ਰਿਲੀਫ ਫੰਡ ਦੇ ਵਿੱਚ ਦੇਣ ਦਾ ਐਲਾਨ ਕੀਤਾ। ਉਮੇਸ਼ ਸ਼ਰਮਾ ਸਾਡੇ ਸਹਿਯੋਗੀ ਫੋਨ ਲਾਈਨ ਤੇ ਨੇ। ਉਮੇਸ਼, ਮਾਨ ਸਾਹਿਬ ਡੈਫੀਨਿਟਲੀ ਆਪਾਂ ਉਮੀਦ ਕਰ ਸਕਦੇ ਹਾਂ ਕਿ ਜਿਹੜੇ ਸਮਰੱਥਾ ਰੱਖਦੇ ਨੇ ਉਹ ਮਦਦ ਦੇ ਲਈ ਅੱਗੇ ਆਉਣ, ਤਾਂ ਉਹਨਾਂ ਨੇ ਮਦਦ ਦੇ ਲਈ ਹੱਥ ਅੱਗੇ ਵਧਾਇਆ। ਪੰਜਾਬ ਇਸ ਸਮੇਂ ਮੁਸ਼ਕਿਲ ਸਥਿਤੀ ਦੇ ਵਿੱਚ ਹੈ।
ਬਿਲਕੁਲ ਗੌਰਵ, ਮਾਨ ਸਾਹਿਬ ਨੇ ਪਹਿਲਾਂ ਹੀ ਇਹ ਫੈਸਲਾ, ਹਾਲਾਂਕਿ ਅਸੀਂ ਖਬਰ ਅੱਜ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਫੈਸਲਾ ਕਰ ਲਿਆ ਸੀ ਤੇ ਅੱਜ ਗੱਲਬਾਤ ਕਰਦੇ ਹੋਏ ਜਦੋਂ ਸ਼ਾਮੀ ਗੱਲ ਹੋਈ ਤਾਂ ਜਿੱਦਾਂ ਬਾੜ੍ਹ ਦਾ ਜ਼ਿਕਰ ਹੋਇਆ ਤਾਂ ਉਹਨਾਂ ਨੇ ਇਹ ਸਾਂਝਾ ਕੀਤਾ, ਤਾਂ ਅਸੀਂ ਜਾਣਕਾਰੀ ਪਹੁੰਚਾਈ ਔਰ 25 ਲੱਖ ਦੀ ਰਾਸ਼ੀ ਜਿਹੜੀ ਹੈਗੀ ਹੈ ਉਹਨਾਂ ਐਲਾਨ ਕਰਤਾ ਹੈ ਕਿ ਸੀਐਮ ਰਿਲੀਫ ਜਿਹੜਾ ਫੰਡ ਹੈ ਉਹਦੇ ਵਿੱਚ ਦਿੱਤੀ ਜਾਏਗੀ। ਇਸ ਤੋਂ ਇਲਾਵਾ ਗੌਰਵ, ਮੈਡੀਸਨ ਜਿਹੜੀ ਹੈਗੀ ਹੈ, ਕਿਉਂਕਿ ਇਸ ਟਾਈਮ ਤੇ ਲੋਕਾਂ ਲਈ ਜ਼ਰੂਰਤ ਹੈ ਪਾਣੀ, ਮੈਡੀਸਨ, ਤਾਂ ਪੰਜਾਬ ਦੇ ਜਿਹੜੇ ਜ਼ਿਲ੍ਹੇ ਬਾੜ੍ਹ ਅਫੈਕਟਡ ਨੇ ਉਹਨਾਂ ਸਾਰਿਆਂ ਜ਼ਿਲ੍ਹਿਆਂ ਵਿੱਚ, ਪੰਜਾਬ ਦੇ ਜਿੰਨੇ ਜ਼ਿਲ੍ਹੇ ਵੀ ਬਾੜ੍ਹ ਅਫੈਕਟਡ ਨੇ ਉਹਨਾਂ ਸਾਰੇ ਜ਼ਿਲ੍ਹਿਆਂ ਵਿੱਚ ਮਾਨ ਸਾਹਿਬ ਇਸ 25 ਲੱਖ ਤੋਂ ਇਲਾਵਾ ਅਲੱਗ ਤੋਂ ਮੈਡੀਸਨ ਵੀ ਦੇਣਗੇ, ਯਾਨੀ ਕਿ ਕਾਫੀ ਤਾਦਾਦ ਵਿੱਚ ਉਹ ਮੈਡੀਸਨ ਜਿਹੜੀ ਹੈ ਉਹ ਵੀ ਪਹੁੰਚਾਈ ਜਾਏਗੀ। ਔਰ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਇਸ ਆਪਦਾ ਦੀ ਘੜੀ ਵਿੱਚ ਸਾਰੇ, ਚਾਹੇ ਆਮ ਹੋਣ ਖਾਸ ਹੋ, ਜਿਹਨਾਂ ਦਾ ਜਿਹੜੀ ਸਮਰੱਥਾ ਬਣਦੀ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਹੈਲਪ ਕਰਨ, ਕਿਉਂਕਿ ਇਹ ਆਪਦਾ ਦੀ ਘੜੀ ਔਰ ਇੱਦਾਂ ਦੇ ਹਾਲਾਤ ਜਿਹੜੇ ਬਣੇ ਨੇ ਸਭ ਨੂੰ ਲੋੜ ਹੈ, ਹੱਥ ਤੋਂ ਹੱਥ ਫੜਨ ਦੀ ਲੋੜ ਹੈ। ਇਸ ਕਰਕੇ ਮਾਨ ਸਾਹਿਬ ਨੇ ਜਿੱਥੇ 25 ਲੱਖ ਰੁਪਇਆ ਸੀਐਮ ਰਿਲੀਫ ਫੰਡ 'ਚ ਦੇਣ ਦਾ ਐਲਾਨ ਕੀਤਾ, ਇਸ ਤੋਂ ਇਲਾਵਾ ਮੈਡੀਸਿਨ ਜਿਹੜੀ ਹੈਗੀ ਹੈ ਉਹ ਵੀ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਭੇਜਣ ਦਾ ਫੈਸਲਾ ਕੀਤਾ ਹੈ। ਜੀ ਗੌਰਵ,
ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਤਾਂ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਹਰ ਕੋਈ ਮਦਦ ਦਾ ਹੱਥ ਅੱਗੇ ਵਧਾਏਗਾ ਔਰ ਜ਼ਰੂਰਤ ਹੈ ਇਸ ਸਮੇਂ ਉਹਨਾਂ ਲੋਕਾਂ ਨੂੰ ਜਿਹੜੇ ਹੜ੍ਹ ਦੇ ਮਾਰ ਦੀ ਵਜ੍ਹਾ ਦੇ ਨਾਲ ਆਪਣਾ ਸਭ ਕੁਝ ਗਵਾ ਬੈਠੇ ਨੇ। ਬਹੁਤ ਨੁਕਸਾਨ ਹੋਇਆ। ਮੈਂ ਲਗਾਤਾਰ ਹੀ ਜ਼ਿਕਰ ਕਰ ਰਿਹਾ ਕਿ ਜਿਸ ਤਰੀਕੇ ਨਾਲ ਨੁਕਸਾਨ ਹੋਇਆ ਤਾਂ ਜ਼ਰੂਰੀ ਹੈ ਕਿ ਉਹਨਾਂ ਤੱਕ ਰਾਹਤ ਪਹੁੰਚੇ ਔਰ ਜਲਦ ਪਹੁੰਚੇ।